ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਕੁੰਭ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਹੁਣ ਕੀ ਕੁਝ ਵੱਡਾ ਹੋਣ ਵਾਲਾ ਹੈ। ਇੱਕ ਤਰੀਕ ਤੋਂ ਲੈ ਕੇ ਤੀਹ ਸਿਤੰਬਰ ਤੱਕ ਧਨ ਪ੍ਰਤੀ, ਸਿੱਖਿਆ ਪ੍ਰਤੀ, ਪ੍ਰੇਮ ਪ੍ਰਤੀ ਇਹਨਾਂ ਦੇ ਭਾਗ ਕਿਵੇਂ ਜਾਗਣ ਵਾਲੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੇ ਇਸ ਬਾਰੇ ਜਾਣਕਾਰੀ ਹਾਸਲ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਬਾਕੀ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਵੀ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਕੁੰਭ ਰਾਸ਼ੀ ਵਾਲਿਓ, ਸਤੰਬਰ ਦਾ ਮਹੀਨਾ ਤੁਹਾਡੇ ਲਈ ਕਿਹੋ ਜਿਹਾ ਰਹਿਣ ਵਾਲਾ ਹੈ? ਸਤੰਬਰ ਦੇ ਮਹੀਨੇ ਵਿੱਚ ਕੁੰਭ ਰਾਸ਼ੀ ਵਾਲਿਆਂ ਲਈ ਧਨ, ਸਿਹਤ ਤੇ ਉਹਨਾਂ ਦੇ ਪਰਿਵਾਰਕ ਤੇ ਉਹਨਾਂ ਦੇ ਦੰਪਤੀ ਜੀਵਨ ਬਾਰੇ ਸਥਿਤੀ ਬਾਰੇ ਅਸੀਂ ਵਿਚਾਰ ਵਟਾਂਦਰਾ ਤੁਹਾਡੇ ਨਾਲ ਕਰਨ ਵਾਲੇ ਹਾਂ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਤੰਬਰ ਦੇ ਮਹੀਨੇ ਵਿੱਚ ਚਾਰ ਗ੍ਰਹਿਾਂ ਦੀ ਰਾਸ਼ੀ ਪਰਿਵਰਤਨ ਤੁਹਾਡੇ ਹੋਣ ਵਾਲਾ ਹੈ। ਸੂਰਜ ਦਾ ਰਾਸ਼ੀ ਪਰਿਵਰਤਨ, ਬੁੱਧ ਦਾ ਰਾਸ਼ੀ ਪਰਿਵਰਤਨ, ਸ਼ੁੱਕਰ ਅਤੇ ਮੰਗਲ ਦਾ ਰਾਸ਼ੀ ਪਰਿਵਰਤਨ ਹੋ ਜਾਵੇਗਾ। ਇਹ ਚਾਰ ਗ੍ਰਹਿਾਂ ਦੇ ਗੋਚਰ ਦੇ ਨਾਲ ਤੁਹਾਡੇ ਲਈ ਜ਼ਬਰਦਸਤ ਪ੍ਰਭਾਵ ਪੈਣ ਵਾਲੇ ਹਨ। ਇਸ ਲਈ ਤੁਹਾਨੂੰ ਵੀਡੀਓ ਨੂੰ ਪੂਰਾ ਵੇਖਣਾ ਹੋਵੇਗਾ ਬਿਨਾਂ ਸਕਿਪ ਕੀਤਿਆਂ। ਸਭ ਤੋਂ ਪਹਿਲਾਂ ਸਤੰਬਰ ਮਹੀਨੇ ਦੀ ਕੁੰਡਲੀ ਤੇ ਨਜ਼ਰ ਮਾਰਦੇ ਹਾਂ। ਇਹ ਸਤੰਬਰ ਦੇ ਮਹੀਨੇ ਦੀ ਕੁੰਡਲੀ ਹੈ ਜੋ ਤੁਸੀਂ ਵੇਖੋਗੇ ਕਿ ਰਾਹੂ ਤੁਹਾਡੀ ਰਾਸ਼ੀ ਵਿੱਚ ਬੈਠਾ ਹੋਵੇਗਾ ਤੇ ਸ਼ਨੀ ਦੇਵ ਧਨ ਭਾਵ ਵਿੱਚ ਬੈਠੇ ਹੋਣਗੇ। ਬ੍ਰਹਿਸਪਤੀ ਤੁਹਾਡੇ ਪੰਜਵੇਂ ਭਾਵ ਵਿੱਚ ਬੈਠੇ ਹੋਣਗੇ ਤੇ ਸ਼ੁੱਕਰ ਦੇਵ ਛੇਵੇਂ ਭਾਵ ਵਿੱਚ ਬੈਠੇ ਹਨ। ਦੋਸਤੋ, ਸ਼ੁੱਕਰ ਦੇਵ ਦਾ ਗੋਚਰ ਸਤੰਬਰ ਦੇ ਮਹੀਨੇ ਵਿੱਚ ਸੱਤਵੇਂ ਭਾਗ ਵਿੱਚ ਸਿੰਘ ਰਾਸ਼ੀ ਵਿੱਚ ਵੀ ਹੋ ਜਾਵੇਗਾ। ਇਸੇ ਹੀ ਤਰ੍ਹਾਂ ਸੂਰਜ, ਬੁੱਧ ਅਤੇ ਕੇਤੂ ਤਿੰਨੋਂ ਗ੍ਰਹਿ ਤੁਹਾਡੇ ਸੱਤਵੇਂ ਭਾਵ ਵਿੱਚ ਬੈਠੇ ਹਨ ਅਤੇ ਸੂਰਜ ਤੇ ਬੁੱਧ ਦੋਵੇਂ ਹੀ ਸਤੰਬਰ ਮਹੀਨੇ ਵਿੱਚ ਸਿੰਘ ਰਾਸ਼ੀ ਵਿੱਚ ਰਹਿਣ ਵਾਲੇ ਹਨ ਤੇ ਕੰਨਿਆ ਰਾਸ਼ੀ ਵਿੱਚ ਗੋਚਰ ਹੋ ਜਾਵੇਗਾ। ਮੰਗਲ ਤੁਹਾਡੇ ਅੱਠਵੇਂ ਭਾਗ ਵਿੱਚ ਬੈਠਾ ਹੈ, ਯਾਨੀ ਕਿ ਕੰਨਿਆ ਰਾਸ਼ੀ ਵਿੱਚ ਬੈਠੇ ਹਨ, ਜਿਨ੍ਹਾਂ ਦੇ ਇੱਥੇ ਛੇ ਨੰਬਰ ਲਿਖਿਆ ਹੁੰਦਾ ਹੈ। ਹੁਣ ਇਹ ਮੰਗਲ ਕਿਤੇ ਨਾ ਕਿਤੇ ਬਾਰਾਂ ਤੇਰਾਂ ਤਰੀਕ ਨੂੰ ਇਹਨਾਂ ਦਾ ਗੋਚਰ ਤੁਹਾਡੇ ਨੌਵੇਂ ਭਾਵ ਵਿੱਚ ਹੋ ਜਾਵੇਗਾ। ਚੰਦਰਮਾ ਤੁਹਾਡੇ ਲਾਭ ਭਾਵ ਵਿੱਚ ਬੈਠੇ ਹੋਏ ਹਨ, ਤਾਂ ਇਹ ਤੁਹਾਡੇ ਸਤੰਬਰ ਮਹੀਨੇ ਦੀ ਕੁੰਡਲੀ ਤੇ ਸਭ ਤੋਂ ਪਹਿਲਾਂ ਕੁੰਭ ਰਾਸ਼ੀ ਵਾਲਿਆਂ ਦੀ ਸਿਹਤ ਦੇ ਬਾਰੇ ਵਿਚਾਰ ਵਟਾਂਦਰਾ ਕਰਦੇ ਹਾਂ। ਤਾਂ ਸਤੰਬਰ ਮਹੀਨੇ ਵਿੱਚ ਸੂਰਜ ਅਤੇ ਬੁੱਧ ਤੁਹਾਡੇ ਸੱਤਵੇਂ ਭਾਵ ਵਿੱਚ ਬੈਠੇ ਹਨ ਅਤੇ ਸੂਰਜ ਤੇ ਬੁੱਧ ਬੁਧਾਤੀ ਯੋਗ ਬਣਾਉਂਦੇ ਹੋਏ ਨਜ਼ਰ ਆ ਰਹੇ ਹਨ। ਦੋਸਤੋ, ਉਸ ਦੀ ਦ੍ਰਿਸ਼ਟੀ ਤੁਹਾਡੀ ਰਾਸ਼ੀ ਤੇ ਹੈ, ਯਾਨੀ ਕਿ ਸੂਰਜ ਅਤੇ ਬੁੱਧ ਦੇਵ ਗ੍ਰਹਿਾਂ ਦੀ ਦ੍ਰਿਸ਼ਟੀ ਕੁੰਭ, ਯਾਨੀ ਕਿ ਤੁਹਾਡੀ ਜੋ ਵੀ ਮਿਹਨਤ ਤੁਸੀਂ ਕਰ ਰਹੇ ਹੋ ਉਸ ਦਾ ਕੁਝ ਨਾ ਕੁਝ ਫਲ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਸਤੰਬਰ ਮਹੀਨੇ ਵਿੱਚ ਤੁਹਾਨੂੰ ਕੀਤੇ ਗਏ ਕੰਮਾਂ ਲਈ ਮੈਡਲ ਅਵਾਰਡ ਵੀ ਮਿਲ ਸਕਦਾ ਹੈ।
ਜਾਂ ਸਮਾਜਿਕ ਕੋਈ ਅਹੁਦਾ ਮਿਲ ਸਕਦਾ ਹੈ। ਸਮਾਜ ਵਿੱਚ ਸਮਾਜਿਕ ਗਤੀਵਿਧੀਆਂ ਵਿੱਚ ਤੁਹਾਡੀ ਰੁਚੀ ਵੱਧ ਜਾਵੇਗੀ। ਸਮਾਜ ਦੇ ਪ੍ਰੋਗਰਾਮਾਂ ਵਿੱਚ ਤੁਸੀਂ ਹੁਣ ਵੱਧ ਚੜ੍ਹ ਕੇ ਸਤੰਬਰ ਮਹੀਨੇ ਦੇ ਵਿੱਚ ਹਿੱਸਾ ਲੈਂਦੇ ਹੋਏ ਨਜ਼ਰ ਆਓਗੇ। ਦੋਸਤੋ, ਕਿਤੇ ਨਾ ਕਿਤੇ ਦੇਖਿਆ ਜਾਵੇਗਾ ਕਿ ਤੁਹਾਡੀਆਂ ਕਾਫੀ ਸਾਰੀਆਂ ਦੋਸਤੀਆਂ ਸਤੰਬਰ ਮਹੀਨੇ ਵਿੱਚ ਹੀ ਹੋਣਗੀਆਂ ਤੇ ਕਾਫੀ ਸਾਰੀ ਜਾਣ ਪਛਾਣ ਹੋਵੇਗੀ। ਵੱਡੀਆਂ ਹਸਤੀਆਂ ਨਾਲ ਵੀ ਤੁਹਾਡੀ ਜਾਣ ਪਛਾਣ ਤੇ ਚੰਗੇ ਰਿਸ਼ਤੇ ਬਣ ਜਾਣਗੇ। ਸਤੰਬਰ ਦੇ ਮਹੀਨੇ ਵਿੱਚ ਤੁਹਾਡੀ ਸਿਹਤ ਚੰਗੀ ਰਹਿਣ ਵਾਲੀ ਹੈ ਤੇ ਸੂਰਜ ਅਤੇ ਬੁੱਧ ਦੇ ਬੁਧਾਤੀ ਯੋਗ ਦਾ ਪ੍ਰਭਾਵ ਤੁਹਾਡੇ ਤੇ ਬਹੁਤ ਚੰਗਾ ਪਾ ਕੇ ਜਾਵੇਗਾ। ਤੁਸੀਂ ਸਤੰਬਰ ਦੇ ਮਹੀਨੇ ਵਿੱਚ ਸਮਾਜਿਕ ਹੋਣ ਵਾਲੇ ਹੋ। ਧਨ ਦੀ ਸਥਿਤੀ ਬਾਰੇ ਗੱਲ ਕਰੀਏ ਤਾਂ ਧਨ ਦੀ ਸਥਿਤੀ ਦੇ ਮਾਲਕ ਗੁਰੂ ਹਨ। ਗੁਰੂ ਪੰਜਵੇਂ ਘਰ ਵਿੱਚ ਹਨ ਤੇ ਲਕਸ਼ਮੀ ਯੋਗ ਵਿੱਚ ਹਨ। ਗਜ ਲਕਸ਼ਮੀ ਯੋਗ ਤੁਹਾਡਾ ਸਤੰਬਰ ਮਹੀਨੇ ਵਿੱਚ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਨਾਲ ਹੀ ਨਾਲ ਗਜ ਕੇਸਰੀ ਯੋਗ ਵੀ ਸਤੰਬਰ ਵਿੱਚ ਬਣੇਗਾ, ਜੋ ਵੱਡੇ ਰਾਜਯੋਗ ਤੁਹਾਡੇ ਬਣਨਗੇ। ਤਾਂ ਸਤੰਬਰ ਦਾ ਪੂਰਾ ਮਹੀਨਾ ਯਾਨੀ ਕਿ ਇੱਕ ਤਰੀਕ ਤੋਂ ਲੈ ਕੇ ਤੀਹ ਸਿਤੰਬਰ ਤੱਕ ਤਿੰਨ ਵੱਡੇ ਲਾਭ, ਧਨ ਲਾਭ ਕੁੰਭ ਰਾਸ਼ੀ ਵਾਲਿਆਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਹਨ। ਇੰਨੇ ਵੱਡੇ ਗਜ ਲਕਸ਼ਮੀ ਯੋਗ, ਗਜ ਕੇਸਰੀ ਯੋਗ ਬਣਨ ਦੇ ਬਾਵਜੂਦ ਜੇ ਤੁਹਾਨੂੰ ਧਨ ਲਾਭ ਨਹੀਂ ਹੋਇਆ ਤਾਂ ਕੋਈ ਫਾਇਦਾ ਨਹੀਂ, ਯਾਨੀ ਕਿ ਗਜ ਲਕਸ਼ਮੀ ਤੇ ਗਜ ਕੇਸਰੀ ਯੋਗ ਦਾ ਪ੍ਰਭਾਵ ਤੁਹਾਡੇ ਤੇ ਪਵੇਗਾ ਹੀ ਪਵੇਗਾ। ਪਹਿਲਾਂ ਜੇ ਦੇਖਿਆ ਜਾਵੇ ਤਾਂ ਖੇਤੀ ਜਾਂ ਜ਼ਮੀਨ ਨਾਲ ਸੰਬੰਧਿਤ ਕੋਈ ਨਾ ਕੋਈ ਲਾਭ ਮਿਲੇਗਾ, ਜਾਂ ਤੇ ਕਿਰਾਏ ਤੋਂ ਆਮਦਨ ਦਾ ਲਾਭ ਹੋਵੇਗਾ ਜਾਂ ਖੇਤੀ ਤੋਂ ਕੁਝ ਲਾਭ ਮਿਲੇਗਾ। ਜ਼ਮੀਨ ਦੇ ਪੈਂਡਿੰਗ ਕੁਝ ਖਾਸ ਕੰਮ ਤੁਹਾਡੇ ਸਤੰਬਰ ਵਿੱਚ ਪੂਰੇ ਹੁੰਦੇ ਹੋਏ ਨਜ਼ਰ ਆਉਣਗੇ। ਦੂਜਾ, ਕਿਸੇ ਕੰਮ ਦੀ ਕਮਿਸ਼ਨ ਤੁਹਾਨੂੰ ਪ੍ਰਾਪਤ ਹੋਵੇਗੀ, ਉਸ ਦਾ ਯੋਗ ਵੀ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤੀਸਰਾ ਲਾਭ ਜੇ ਵੇਖਿਆ ਜਾਵੇ ਤਾਂ ਤੁਸੀਂ ਕੋਈ ਆਪਣੇ ਟੈਲੈਂਟ ਨਾਲ ਕੁਝ ਨਾ ਕੁਝ ਧਨ ਲਾਭ ਇਕੱਠਾ ਕਰ ਲਓਗੇ, ਤਾਂ ਤੁਹਾਡੇ ਅੰਦਰ ਜੋ ਟੈਲੈਂਟ ਹੈ ਉਸ ਦਾ ਇਸਤੇਮਾਲ ਕਰੋਗੇ, ਜਾਣ ਪਹਿਚਾਣ ਦੇ ਲਿੰਕ ਦਾ ਇਸਤੇਮਾਲ ਕਰੋਗੇ, ਉਸ ਤੋਂ ਜੋ ਵੀ ਤੁਹਾਨੂੰ ਚੰਗਾ ਲਾਭ ਹੁੰਦਾ ਹੋਇਆ ਨਜ਼ਰ ਆਵੇਗਾ। ਚੌਥਾ ਵੇਖਿਆ ਜਾਵੇ ਤਾਂ ਕਿਸੇ ਇਨਵੈਸਟਮੈਂਟ ਜਾਂ ਆਨਲਾਈਨ ਕੁਝ ਨਾ ਕੁਝ ਤੁਹਾਨੂੰ ਫਾਇਦਾ ਹੁੰਦਾ ਹੋਇਆ ਨਜ਼ਰ ਆਵੇਗਾ। ਕੁੱਲ ਮਿਲਾ ਕੇ ਧਨ ਦੀ ਸਥਿਤੀ ਕੁੰਭ ਰਾਸ਼ੀ ਦੀ ਗਜ ਕੇਸਰੀ ਤੇ ਗਜ ਲਕਸ਼ਮੀ ਯੋਗ ਦੇ ਕਾਰਨ ਬੜੀ ਚੰਗੀ ਰਹੇਗੀ। ਰੁਕਿਆ ਹੋਇਆ ਧਨ ਵੀ ਵਾਪਸ ਤੁਹਾਨੂੰ ਮਿਲ ਸਕਦਾ ਹੈ, ਤਾਂ ਧਨ ਦੀ ਸਥਿਤੀ ਤੁਹਾਡੇ ਬਹੁਤ ਹੀ ਵਧੀਆ ਬਣਦੀ ਹੋਈ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਕੁੰਭ ਰਾਸ਼ੀ ਤੇ ਕਿਤੇ ਸਤੰਬਰ ਦੇ ਮਹੀਨੇ ਵਿੱਚ ਤੁਹਾਨੂੰ ਚੰਗੀ ਹੀ ਰਹਿਣ ਵਾਲੀ ਹੈ। ਇਸੇ ਤਰੀਕੇ ਨਾਲ ਪਰਿਵਾਰਕ ਖੇਤਰ ਬਾਰੇ ਗੱਲ ਕੀਤੀ ਜਾਵੇ ਤਾਂ ਪਰਿਵਾਰਕ ਖੇਤਰ ਦੇ ਮਾਲਕ ਸ਼ੁੱਕਰ ਹਨ। ਸ਼ੁੱਕਰ ਅਜੇ ਛੇਵੇਂ ਭਾਵ ਵਿੱਚ ਹਨ, ਕਰਕ ਰਾਸ਼ੀ ਵਿੱਚ ਬੈਠੇ ਹਨ, ਤਾਂ ਦੋ ਭਾਗਾਂ ਵਿੱਚ ਵੰਡੀ ਜਾਵੇਗੀ। ਤੁਹਾਡੇ ਸਤੰਬਰ ਮਹੀਨੇ ਵਿੱਚ ਕਿਤੇ ਨਾ ਕਿਤੇ ਕੁੰਭ ਰਾਸ਼ੀ ਦੀ ਸਥਿਤੀ ਪਹਿਲਾਂ ਇੱਕ ਤਰੀਕ ਤੋਂ ਲੈ ਕੇ ਤੇਰਾਂ ਸਤੰਬਰ ਤੱਕ ਵੇਖਿਆ ਜਾਵੇ ਤਾਂ ਸ਼ੁੱਕਰ ਕਰਕ ਵਿੱਚ ਬੈਠੇ ਹਨ, ਤਾਂ ਮਾਤਾ ਪਿਤਾ ਦੀ ਸਿਹਤ ਲਈ ਚੰਗਾ ਰਹੇਗਾ। ਕੁੰਭ ਰਾਸ਼ੀ ਵਾਲਿਓ, ਕਿਤੇ ਨਾ ਕਿਤੇ ਪਰਿਵਾਰ ਵਿੱਚ ਬਜ਼ੁਰਗਾਂ ਨੂੰ ਸ਼ੂਗਰ ਦੀ ਸਮੱਸਿਆ, ਹੱਥਾਂ ਪੈਰਾਂ ਵਿੱਚ ਦਰਦ ਜਾਂ ਅੱਖਾਂ ਦੀ ਪਰੇਸ਼ਾਨੀ ਰਹਿ ਸਕਦੀ ਹੈ।
ਤਾਂ ਕੁੱਲ ਮਿਲਾ ਕੇ ਪਰਿਵਾਰਕ ਖੇਤਰ ਤੇਰਾਂ ਸਤੰਬਰ ਤੱਕ ਜਦੋਂ ਸ਼ੁੱਕਰ ਕਰਕ ਰਾਸ਼ੀ ਵਿੱਚ ਰਹਿਣਗੇ, ਉਦੋਂ ਤੱਕ ਥੋੜਾ ਉਹ ਵਿਅਸਤ ਰਹਿਣਗੇ। ਫਿਰ ਉਸ ਤੋਂ ਬਾਅਦ ਚੌਦਾਂ ਤਰੀਕ ਤੋਂ ਲੈ ਕੇ ਤੀਹ ਸਤੰਬਰ ਵਿੱਚ ਘਰ ਦੇ ਅੰਦਰ ਸ਼ਾਂਤੀ ਦਾ ਮਾਹੌਲ ਬਣਿਆ ਰਹੇਗਾ। ਘਰ ਅੰਦਰ ਕੋਈ ਨਾ ਕੋਈ ਪਰਿਵਾਰਕ ਮੈਂਬਰ ਨਾਲ ਸੰਬੰਧਿਤ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਜਾਵੇਗੀ। ਪਿੱਤਰਾਂ ਦਾ ਦਾਨ ਧਰਮ ਕਰੋ, ਪੂਜਾ ਕਰੋ ਤੇ ਕੁੱਲ ਮਿਲਾ ਕੇ ਚੌਦਾਂ ਤੋਂ ਤੀਹ ਸਤੰਬਰ ਤੱਕ ਸਭ ਕੁਝ ਨਾਰਮਲ ਹੋ ਜਾਵੇਗਾ। ਹੁਣ ਗੱਲ ਕਰ ਲੈਂਦੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੀ, ਜਿਨ੍ਹਾਂ ਦੀ ਛੋਟੀ ਜਾਂ ਵੱਡੀ ਦੋਵਾਂ ਵਿੱਚੋਂ ਕੋਈ ਵੀ ਸੰਤਾਨ ਜੇਕਰ ਹੈ ਤਾਂ ਸਤੰਬਰ ਮਹੀਨੇ ਵਿੱਚ ਬ੍ਰਹਿਸਪਤੀ ਕਿਤੇ ਨਾ ਕਿਤੇ ਤੁਹਾਡੇ ਪੰਜਵੇਂ ਭਾਵ ਵਿੱਚ ਬੈਠਾ ਹੈ, ਚੰਦਰਮਾ ਤੁਹਾਡੇ ਲਾਭ ਭਾਵ ਵਿੱਚ ਬੈਠੇ ਹਨ ਤੇ ਕਿਤੇ ਨਾ ਕਿਤੇ ਗਜ ਕੇਸਰੀ ਯੋਗ ਕੁੰਭ ਰਾਸ਼ੀ ਵਾਲਿਆਂ ਦੀ ਚਾਹੇ ਛੋਟੀ ਤਾਂ ਵੱਡੀ ਸੰਤਾਨ ਹੈ, ਉਹਨਾਂ ਦੇ ਉੱਪਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਸੰਤਾਨ ਦੀ ਕੋਈ ਨਾ ਕੋਈ ਕੈਰੀਅਰ ਨਾਲ ਸੰਬੰਧਿਤ, ਵਿੱਦਿਆ ਨਾਲ ਸੰਬੰਧਿਤ ਕੋਈ ਵੱਡੀ ਇੱਛਾ ਸਤੰਬਰ ਵਿੱਚ ਹੁਣ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਯਾਨੀ ਕਿ ਸੰਤਾਨ ਦਾ ਕਿਤੇ ਨਾ ਕਿਤੇ ਸਿਲੈਕਸ਼ਨ ਹੋ ਜਾਵੇਗਾ, ਜਾਂ ਖਾਸ ਕਰਕੇ ਜੇਕਰ ਵੱਡੀ ਸੰਤਾਨ ਹੈ ਅਠਾਰਾਂ ਸਾਲ ਤੋਂ ਉੱਪਰ ਵਾਲੀ, ਉਹਨੂੰ ਕੋਈ ਅਹੁਦਾ ਜਾਂ ਤਰੱਕੀ ਨਵੀਂ ਮਿਲ ਸਕਦੀ ਹੈ। ਮਨਚਾਹੀ ਨੌਕਰੀ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਕੁੱਲ ਮਿਲਾ ਕੇ ਚਾਹੇ ਛੋਟੀ ਸੰਤਾਨ ਜਾਂ ਵੱਡੀ, ਉਹਨਾਂ ਦੀ ਇੱਛਾ ਪੂਰਤੀ ਲਈ ਬਹੁਤ ਵੱਡਾ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਉਸ ਵਿੱਚ ਕੋਈ ਦਿੱਕਤ ਨਹੀਂ ਹੈ। ਸੰਤਾਨ ਸੁੱਖ ਤੁਹਾਨੂੰ ਵਧੀਆ ਮਿਲ ਜਾਵੇਗਾ। ਇਸੇ ਹੀ ਤਰ੍ਹਾਂ ਸਤੰਬਰ ਵਿੱਚ ਵਿਦਿਆਰਥੀ ਸਟੂਡੈਂਟਸ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਤੁਹਾਡੇ ਲਈ ਯੋਗ ਭਾਵ ਬਣਦੇ ਹੋਏ ਨਜ਼ਰ ਆ ਰਹੇ ਹਨ। ਮਾਤਾ ਪਿਤਾ ਜਾਂ ਪਰਿਵਾਰ ਵਾਲੇ ਕੋਈ ਵੀ ਇੱਛਾ ਦੀ ਪੂਰਤੀ ਤੁਹਾਡੇ ਘਰ ਵਿੱਚ ਹੀ ਕਰ ਦੇਣਗੇ। ਗਜ ਕੇਸਰੀ ਯੋਗ ਦਾ ਜਾਦੂ ਚੱਲੇਗਾ, ਤੁਹਾਨੂੰ ਕੁਝ ਨਾ ਕੁਝ ਗਿਫਟ ਜਾਂ ਕੋਈ ਇੱਛਾ ਤੁਹਾਡੀ ਪੂਰੀ ਹੋ ਜਾਵੇਗੀ। ਤਾਂ ਜੇਕਰ ਕੋਈ ਵਿਦਿਆਰਥੀ ਹੈ, ਚਾਹੇ ਸੰਤਾਨ ਵਾਲੇ ਹੋਣ, ਕਿਤੇ ਨਾ ਕਿਤੇ ਸਤੰਬਰ ਮਹੀਨਾ ਦੋਵਾਂ ਲਈ ਚੰਗਾ ਹੀ ਰਹਿਣ ਵਾਲਾ ਹੈ। ਹੁਣ ਗੱਲ ਕਰਦੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੀ। ਜਿਹੜੇ ਲੋਕ ਨੌਕਰੀ ਕਰਦੇ ਹਨ ਤਾਂ ਨੌਕਰੀ ਲਈ ਖਾਸ ਕਰਕੇ ਸਤੰਬਰ ਮਹੀਨਾ ਬਹੁਤ ਹੀ ਲਾਭਕਾਰੀ ਰਹੇਗਾ, ਕਿਉਂਕਿ ਇੱਥੇ ਗਜ ਲਕਸ਼ਮੀ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਪੂਰੇ ਸਤੰਬਰ ਦੇ ਮਹੀਨੇ ਵਿੱਚ ਤਿੰਨ ਘਟਨਾਵਾਂ ਕੁੰਭ ਰਾਸ਼ੀ ਵਾਲਿਆਂ ਦੇ ਕੈਰੀਅਰ ਵਿੱਚ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਪਹਿਲਾਂ ਕੈਰੀਅਰ ਵਿੱਚ ਕੋਈ ਰੁਕਿਆ ਹੋਇਆ ਕੰਮ ਬਣੇਗਾ। ਕੈਰੀਅਰ ਵਿੱਚ ਕੋਈ ਨਾ ਕੋਈ ਸਤੰਬਰ ਮਹੀਨੇ ਵਿੱਚ ਵੱਡੀ ਖੁਸ਼ਖਬਰੀ ਤੁਹਾਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਉਹ ਖੁਸ਼ਖਬਰੀ ਨਵੀਂ ਨੌਕਰੀ ਦੀ ਹੋਵੇਗੀ, ਵੱਡੇ ਪ੍ਰੋਜੈਕਟ ਦੀ ਹੋਵੇਗੀ ਜੋ ਵੀ ਤੁਹਾਨੂੰ ਮਿਲਿਆ ਹੋਵੇਗਾ, ਜਾਂ ਮਨ ਵਿੱਚ ਆਇਆ ਕੋਈ ਟਰਾਂਸਫਰ ਮਿਲ ਜਾਵੇਗਾ, ਕੋਈ ਕਿਤੇ ਨਾ ਕਿਤੇ ਤੁਹਾਡੀ ਫਾਈਲ ਸੈਕਸ਼ਨ ਹੁੰਦੀ ਨਜ਼ਰ ਆ ਰਹੀ ਹੈ। ਤਾਂ ਪਹਿਲਾਂ ਤਾਂ ਗੱਜ ਕਿਤੇ ਨਾ ਕਿਤੇ ਲਕਸ਼ਮੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ, ਜਿਸ ਦਾ ਲਾਭ ਤੁਹਾਨੂੰ ਦੁੱਗਣਾ ਹੋ ਕੇ ਮਿਲੇਗਾ।
ਦੂਜਾ, ਜੇਕਰ ਵੇਖਿਆ ਜਾਵੇ ਤਾਂ ਰੁਕੀ ਹੋਈ ਕੋਈ ਇੱਛਾ ਤੁਹਾਡੀ ਪੂਰੀ ਹੋ ਸਕਦੀ ਹੈ। ਤੇ ਤੀਜਾ, ਮਨ ਆਇਆ ਤੁਹਾਨੂੰ ਕੰਮ ਮਿਲ ਜਾਵੇਗਾ। ਤੁਹਾਡੀ ਤਾਰੀਫ ਸੀਨੀਅਰ ਕਰਨ ਵਾਲੇ ਹਨ। ਤੁਹਾਡਾ ਲੋਹਾ ਤੁਹਾਡੇ ਦਫ਼ਤਰ ਵਿੱਚ ਡੰਕਾ ਵੱਜੇਗਾ। ਤਾਂ ਕੁੱਲ ਮਿਲਾ ਕੇ ਤੁਹਾਡਾ ਪ੍ਰਭਾਵ ਦਫ਼ਤਰ ਵਿੱਚ ਸਤੰਬਰ ਮਹੀਨੇ ਵਿੱਚ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦਾ ਤੁਹਾਡੇ ਕੈਰੀਅਰ ਵਿੱਚ ਹੁਣ ਜ਼ਬਰਦਸਤ ਪ੍ਰਭਾਵ ਕੁੰਭ ਰਾਸ਼ੀ ਵਾਲਿਓ ਪੈਣ ਵਾਲਾ ਹੈ। ਸਤੰਬਰ ਦਾ ਮਹੀਨਾ ਦੁਸ਼ਮਣਾਂ ਤੇ ਜਿੱਤ ਪ੍ਰਾਪਤ ਕਰਨ ਵਾਲਾ ਹੈ, ਮੁਕਾਬਲੇਬਾਜ਼ਾਂ ਤੋਂ ਜਿੱਤ ਪ੍ਰਾਪਤ ਕਰਨ ਵਾਲਾ ਹੀ ਰਹੇਗਾ। ਤੇ ਕਿਤੇ ਨਾ ਕਿਤੇ ਸਤੰਬਰ ਦਾ ਮਹੀਨਾ ਨੌਕਰੀ ਵਿੱਚ ਕੋਈ ਵੱਡਾ ਧਮਾਕਾ ਵੀ ਲੈ ਕੇ ਆਉਣ ਵਾਲਾ ਹੈ, ਉਸ ਦਾ ਯੋਗ ਵੀ ਨਜ਼ਰ ਆ ਰਿਹਾ ਹੈ। ਜਾਣੋ ਕਿ ਸਤੰਬਰ ਮਹੀਨੇ ਵਿੱਚ ਕੈਰੀਅਰ ਲਈ ਵੱਡਾ ਧਮਾਕਾ ਹੋ ਸਕਦਾ ਹੈ। ਇਸੇ ਤਰ੍ਹਾਂ ਕੁੰਭ ਰਾਸ਼ੀ ਵਾਲਿਓ, ਦੰਪਤੀ ਜੀਵਨ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਤੁਹਾਡੇ ਸੱਤਵੇਂ ਭਾਵ ਵਿੱਚ ਸੂਰਜ ਅਤੇ ਬੁੱਧ ਗ੍ਰਹਿ ਬੈਠੇ ਹਨ। ਕਿਤੇ ਨਾ ਕਿਤੇ ਚਾਹੇ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ, ਚਾਹੇ ਤੁਸੀਂ ਪ੍ਰੇਮੀ ਪ੍ਰੇਮਿਕਾ ਹੋ, ਚਾਹੇ ਪਤੀ ਪਤਨੀ ਹੋ, ਸਤੰਬਰ ਮਹੀਨੇ ਵਿੱਚ ਜੇ ਚਰਚਾ ਕਰੀਏ ਤਾਂ ਕੁੰਭ ਰਾਸ਼ੀ ਵਾਲੇ ਜਿੰਨੇ ਵੀ ਹਨ ਉਹਨਾਂ ਬਾਰੇ ਗੱਲ ਕੀਤੀ ਜਾਵੇ ਤਾਂ ਸੂਰਜ ਦੇਵ ਸਿੰਘ ਰਾਸ਼ੀ ਵਿੱਚ ਗੋਚਰ ਕਰਨਗੇ। ਉਸ ਤੋਂ ਬਾਅਦ ਕੰਨਿਆ ਰਾਸ਼ੀ ਵਿੱਚ ਜਾਣਗੇ ਤੇ ਸਤੰਬਰ ਮਹੀਨੇ ਵਿੱਚ ਜੋ ਵੀ ਤੁਹਾਡੇ ਪਾਰਟਨਰ ਹਨ ਉਹਨਾਂ ਨੂੰ ਵੀ ਲਾਭ ਹੋਵੇਗਾ, ਉਹਨਾਂ ਲਈ ਵੀ ਸਮਾਂ ਲਾਭਕਾਰੀ ਸਾਬਿਤ ਹੋ ਜਾਵੇਗਾ। ਪਹਿਲਾਂ ਤੁਹਾਡੇ ਪਾਰਟਨਰ ਨੂੰ, ਚਾਹੇ ਤੁਹਾਡੇ ਲਵ ਲਾਈਫ ਪਾਰਟਨਰ ਹੋਣ, ਚਾਹੇ ਤੁਸੀਂ ਮੈਰਿਡ ਪਾਰਟਨਰ ਹੋਵੋ, ਉਹਨਾਂ ਨੂੰ ਅਹੁਦੇ ਦੀ ਤਰੱਕੀ ਦੀ ਮਿਲਣ ਦੀ ਸੰਭਾਵਨਾ ਹੈ। ਸਤੰਬਰ ਮਹੀਨੇ ਵਿੱਚ ਤੁਹਾਨੂੰ ਤਰੱਕੀ ਮਿਲ ਜਾਵੇਗੀ। ਦੂਜਾ, ਪਾਰਟਨਰ ਨਾਲ ਜੋ ਵੀ ਅਣਬਣ ਸੀ ਉਹ ਵੀ ਦੂਰ ਹੋ ਜਾਵੇਗੀ। ਪਾਰਟਨਰ ਨੂੰ ਸਿਹਤ ਦੇ ਮੁੱਦੇ ਦੀ ਗੱਲ ਕੀਤੀ ਜਾਵੇ ਤਾਂ ਹੱਲ ਹੁੰਦੇ ਹੋਏ ਨਜ਼ਰ ਆਉਣਗੇ। ਜੋ ਵੀ ਪਰਿਵਾਰਕ ਸਮੱਸਿਆ ਸੀ ਹੱਲ ਹੋ ਜਾਵੇਗੀ। ਕਿਤੇ ਨਾ ਕਿਤੇ ਨਦੀਆਂ ਪਹਾੜਾਂ ਦੀ ਤੁਸੀਂ ਸੈਰ ਲਈ ਜਾ ਸਕਦੇ ਹੋ। ਪਾਰਟਨਰ ਨੂੰ ਕੋਈ ਧਨ ਲਾਭ ਹੁੰਦਾ ਹੋਇਆ ਨਜ਼ਰ ਆਵੇਗਾ। ਸਤੰਬਰ ਮਹੀਨੇ ਵਿੱਚ ਤੁਹਾਨੂੰ ਕੋਈ ਨਵੀਂ ਨੌਕਰੀ ਜਾਂ ਨਵੇਂ ਕੰਮ ਦੀ ਕੋਈ ਆਫਰ ਮਿਲ ਸਕਦੀ ਹੈ। ਤੁਹਾਡੇ ਸੰਬੰਧ ਮਜ਼ਬੂਤ ਹੋਣਗੇ। ਵੀਹ ਸਤੰਬਰ ਦਾ ਮਹੀਨਾ ਕਾਫੀ ਚੰਗਾ ਰਹੇਗਾ। ਪਾਰਟਨਰ ਨੂੰ ਵੀ ਤੁਹਾਨੂੰ ਪ੍ਰਭਾਵਿਤ ਕਰਨ ਦੀ ਪੂਰੀ ਕੋਸ਼ਿਸ਼ ਮਿਲ ਜਾਵੇਗੀ। ਤੁਸੀਂ ਵੀ ਪਾਰਟਨਰ ਨੂੰ ਖੁਸ਼ ਕਰਨ ਲਈ ਕੋਸ਼ਿਸ਼ ਕਰੋਗੇ, ਯਾਨੀ ਕਿ ਰਿਲੇਸ਼ਨ ਚਾਹੇ ਪਤੀ ਪਤਨੀ, ਪ੍ਰੇਮੀ ਪ੍ਰੇਮਿਕਾ ਦਾ ਹੋਵੇ, ਕਿਤੇ ਨਾ ਕਿਤੇ ਸਤੰਬਰ ਦਾ ਮਹੀਨਾ ਵੈਲ ਐਂਡ ਗੁੱਡ ਰਹਿਣ ਵਾਲਾ ਹੈ, ਯਾਦਗਾਰ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੀ, ਜਿਹੜੇ ਲੋਕ ਵਪਾਰ ਕਰਦੇ ਹਨ, ਜੋ ਆਪਣਾ ਕੰਮਕਾਰ ਕਰਦੇ ਹਨ, ਉਹਨਾਂ ਦਾ ਸਤੰਬਰ ਮਹੀਨਾ ਕਿਹੋ ਜਿਹਾ ਰਹੇਗਾ। ਜੋ ਆਪਣੇ ਵਪਾਰ ਦੇ ਖੁਦ ਮਾਲਕ ਹਨ ਉਹਨਾਂ ਲਈ ਮੰਗਲ ਹੀ ਮੰਗਲ ਹੈ। ਅਜੇ ਕੰਨਿਆ ਰਾਸ਼ੀ ਵਿੱਚ ਬੈਠੇ ਤੇ ਅੱਠਵੇਂ ਭਾਵ ਵਿੱਚ ਬੈਠੇ ਹਨ, ਉਹ ਸਥਿਤੀ ਬਹੁਤ ਚੰਗੀ ਰਹੇਗੀ। ਤੇਰਾਂ ਸਤੰਬਰ ਤੱਕ ਜਦੋਂ ਇੱਕ ਮੰਗਲ ਕੰਨਿਆ ਰਾਸ਼ੀ ਵਿੱਚ ਰਹਿਣਗੇ ਤਾਂ ਖਰਚਿਆਂ ਵਿੱਚ ਤੁਹਾਡੇ ਵਪਾਰ ਵਿੱਚ ਵਾਧਾ ਨਹੀਂ ਹੋਵੇਗਾ ਕਦੇ, ਪਰ ਮਸ਼ੀਨ ਖਰਾਬ ਹੋ ਸਕਦੀ ਹੈ, ਕੰਮਕਾਰ ਤੇ ਖਰਚਾ ਦੁੱਗਣਾ ਹੋ ਸਕਦਾ ਹੈ।
ਸਰਕਾਰੀ ਕਿਸੇ ਚਲਾਨ ਭੁਗਤਾਨ ਦੇ ਵਿੱਚ ਤੁਹਾਡਾ ਖਰਚ ਹੁੰਦਾ ਹੋਇਆ ਨਜ਼ਰ ਆਵੇਗਾ। ਕਦੇ ਤੁਸੀਂ ਕਿਸੇ ਟੁੱਟੀ ਭੱਜੀ ਚੀਜ਼ ਨੂੰ ਠੀਕ ਕਰਵਾਉਂਦੇ ਹੋਏ ਉਸ ਤੇ ਖਰਚਾ ਲਗਾ ਸਕਦੇ ਹੋ। ਕਦੇ ਮਸ਼ੀਨਾਂ ਤੁਹਾਡੀਆਂ ਖਰਾਬ ਹੋਣਗੀਆਂ। ਕੁੱਲ ਮਿਲਾ ਕੇ ਤੁਹਾਡੇ ਖਰਚੇ ਵਿੱਚ ਵਾਧਾ ਹੋਵੇਗਾ। ਸਤਾਰਾਂ ਸਤੰਬਰ ਤੱਕ ਵਪਾਰ ਵਿੱਚ ਖੂਬ ਸਾਰਾ ਲਾਭ ਹੁੰਦਾ ਹੋਇਆ ਨਜ਼ਰ ਆਵੇਗਾ। ਫਿਰ ਚੌਦਾਂ ਤੋਂ ਤੀਹ ਸਤੰਬਰ ਤੱਕ ਮੰਗਲ ਤੁਲਾ ਵਿੱਚ ਗੋਚਰ ਕਰਨਗੇ, ਤੁਹਾਡੇ ਨੌਵੇਂ ਭਾਵ ਵਿੱਚ ਹੋਣਗੇ, ਜਿਸ ਦੇ ਨਾਲ ਵਾਰ-ਵਾਰ ਮਸ਼ੀਨਾਂ ਖਰਾਬ ਹੋ ਰਹੀਆਂ ਸਨ ਉਹ ਦੂਰ ਹੋ ਜਾਣਗੀਆਂ, ਭਾਵ ਕਿ ਉਹ ਪਰੇਸ਼ਾਨੀ ਤੁਹਾਡੀ ਦੂਰ ਹੋ ਜਾਵੇਗੀ। ਸਰਕਾਰੀ ਜੋ ਖਰਚੇ ਹੋ ਰਹੇ ਹਨ ਉਹਦਾ ਕੁਝ ਨਾ ਕੁਝ ਹੱਲ ਤੁਹਾਨੂੰ ਮਿਲ ਜਾਵੇਗਾ। ਇੱਥੋਂ ਤੁਹਾਡੇ ਖਰਚੇ ਥੋੜ੍ਹੇ ਘੱਟ ਹੋ ਜਾਣਗੇ। ਵਿਦੇਸ਼ੀ ਆਮਦਨ ਦੀ ਪ੍ਰਾਪਤੀ ਹੋ ਜਾਵੇਗੀ ਜਾਂ ਵਿਦੇਸ਼ੀ ਕੋਈ ਮਲਟੀਨੈਸ਼ਨਲ ਕੰਪਨੀ ਤੁਹਾਨੂੰ ਨਵਾਂ ਕੋਈ ਕੰਮ ਦੇ ਦੇਵੇਗੀ। ਕੰਮ ਵਿੱਚ ਇੱਥੋਂ ਤੁਹਾਡੇ ਵਾਧਾ ਹੁੰਦਾ ਹੋਇਆ ਨਜ਼ਰ ਆਵੇਗਾ। ਤੁਹਾਡੀ ਜ਼ਿੰਦਗੀ ਵਿੱਚ ਚੱਲੀਆਂ ਪਿਛਲੇ ਸਮੇਂ ਤੋਂ ਆ ਰਹੀਆਂ ਮੁਸ਼ਕਿਲਾਂ ਹੁਣ ਦੂਰ ਹੋ ਜਾਣਗੀਆਂ। ਕੁੱਲ ਮਿਲਾ ਕੇ ਸਤੰਬਰ ਦਾ ਮਹੀਨਾ ਤੁਹਾਡੇ ਲਈ ਸ਼ੁਭ ਰਹਿਣ ਵਾਲਾ ਹੈ। ਸੋ ਦੋਸਤੋ, ਇਹ ਸੀ ਜੀ ਕੁੰਭ ਰਾਸ਼ੀ ਵਾਲਿਆਂ ਦੀ ਸਤੰਬਰ ਮਹੀਨੇ ਦੀ ਭਵਿੱਖਬਾਣੀ, ਸਤੰਬਰ ਮਹੀਨੇ ਦਾ ਰਾਸ਼ੀਫਲ। ਧੰਨਵਾਦ।